एक्सटॉर्शन थे थ्रेट कॉल आई सी उदो 50 लाख रुपैया दी प्रॉपर्टी दी मांग कीती गई सी ए ओनु ओदे सारे पर्सनल डिटेल दसदे हो एक ही ਘੁੰਮੇ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਮੈਂ ਤੇਰੀ ਦੁਕਾਨਾ ਤੇਰੇ ਬੱਚੇ ਇੱਥੇ ਪੜਦੇ ਮੇਰੇ ਪੂਰੀ ਉਦੀ ਨੇ ਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ ਕਾਲ बेसिकली गोल्डीब्राਡ ਦੇ ਬੇਹੱਦ ਨਜ਼ਦੀਕੀ ਗੋਲਡੀ ਰਾਜਪੁਰਾ ਗੋਲਡੀ ਢਿਲੋਂ ਜਿਹੜਾ ਰਾਜਪੁਰਾ ਬੇਸ ਬੈਂਸਪਰ ਆ ਉਨੇ ਕਾਲੀ ਸੀ। ਪਰਦਾ ਸੀਗਾ, ਪ੍ਰੋਕਸੀ ਨੰਬਰ ਸੀਗਾ ਉਹਨੂੰ ਫੇਸ ਕਰਨਾ, ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਕੰਮ ਹੁੰਦਾ ਹੈ। ਐਕਸਪੋਰਸ਼ਨ ਕੋਲਾ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਪੈਂਡ ਹੈਗਾ। ਕੋਈ ਵੀ ਐਕਸਪੋਰਸ਼ਨ ਫੌਲ ਆਉਗੀ, ਅਸੀਂ ਉਹਨੂੰ ਟੈਕਨੀਕਲੀ ਫ੍ਰੇਸ ਵੀ ਕਰਾਂਗੇ, ਉਹਦੇ ਜੋ ਦੋਸ਼ੀ ਵੀ ਅਰੈਸਟ ਕਰਾਂਗੇ। ਇਸ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਪਰਸ਼ਨ ਤੋਂ ਨੰਨਾਂ ਨੂੰ ਲੈਣ ਵਾਲੇ ਬੋਸ਼ੀ ਅਤੇ ਗੈਂਗਸਟਰਾਂ ਗਈ। ਉਹਨਾਂ ਦੇ ਖਿਲਾਫ ਕੰਮਾਂ ਨਹੀਂ ਕੀਤੀ ਗਈ ਤੇ ਅੱਜ ਦੀ। ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਬੜੀ ਸ਼ਕਤੀ ਤੇ ਸਰਗਰਮੀ ਨਾਲ ਜਿਹੜੇ ਗੈਂਗਸਟਰ ਕਿਸਮ ਦੇ ਵਿਅਕਤੀ ਨੇ ਉਨ੍ਹਾਂ ਦੇ ਖਿਲਾਫ ਬੜੀ ਸਰਗਰਮੀ ਨਾਲ ਮਹਿੰਮ ਚਲੌਂਦੀ ਰਹੀ ਹੈ ਉਸੇ ਮਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟਰਸ਼ਨ ਤੇ ਥ੍ਰੈਟ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਆ ਤੇ ਤੇਰੀ ਦੁਕਾਨ ਆ ਤੇਰੇ ਬੱਚੇ ਇੱਥੇ ਪੜਦੇ ਮਤਲਬ ਪੂਰੀ ਵਧੀ ਰੇਕੀ ਕਰਕੇ ਉਹਨੂੰ ਇੱਕ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਮ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ ਤੇ ਉਹਨੂੰ ਬੜਾ ਉਹਦੇ ਨਾਲ ਬਹਿਸ਼ਤ ਜਿਹਾ ਸਾਰਾ ਪਰਿਵਾਰ ਆ ਗਿਆ ਸੀ ਇਹ ਕਾਲ ਬੇਸਿਕਲੀ 골ਡੀ ਬ੍ਰਾਡ ਦੇ ਬਿਹੱਵ ਨਜ਼ਦੀਕੀ 골ਡੀ ਰਾਜਪੁਰਾ 골ਡੀ ਢਿੱਲੋਂ ਜਿਹੜਾ ਰਾਜਪੁਰਾ ਬੇਸ ਗੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ 골ਡੀ ਢਿੱਲੋਂ ਗੈਂਗ ਜਿਹੜਾ 골ਡੀ ਬ੍ਰਾਡ ਨਾਲ ਸੰਬੰਧਿਤ ਹੈਗਾ ਉਹਦੇ ਕਾਫੀ ਅਸੀਂ ਗੁਰਗੇ ਗ੍ਰਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚੋਂ ਉਹਨਾਂ ਤੋਂ ਹਥਿਆਰ ਬਰੂਦ ਵੀ ਰਿਕਵਰ ਕੀਤਾ ਸੀ ਇਸ ਵਾਰ ਤਾਂ ਉਹ ਜਦੋਂ 50 ਲੱਖ ਦੀ ਫਰੋਟੀ ਦੀ ਮੰਗਾਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਅੰਦਾਜ਼ ਵਪਾਰੀ ਗੱਲ ਜਰੂਰ ਕਰਦਾ ਹੈ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਆ ਉਹਦੇ ਵਿੱਚ ਬੜਾ ਸਹਿਨ ਦਾ ਮਾਹੌਲ ਸੀਗਾ ਪਰ ਐਸਪੀਡੀ ਯੋਗੇਸ਼ ਸ਼ਰਮਾ ਐਸਪੀਸੀਟੀ ਸਰਫਰਾਜ਼ ਆलम ਡੀਐਸਪੀ ਡੀ ਅਫਤਾਰ ਸਿੰਘ ਇਨਚਾਰਜ ਸਪੈਸ਼ਲ ਸੈਂਟਰ ਰਾਜਪੂਰਾ ਇੰਸਪੈਕਟਰ ਹੈਰੀ ਐਸਐਚਓ ਸਿਟੀ ਰਾਜਪੂਰਾ ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰ ਦਾ ਤੋਂ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਟ੍ਰੇਸ ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਮੁੱਖਾ ਕੰਮ ਹੁੰਦਾ ਹੈ ਪਰ ਉਸ ਨੰਬਰ ਨੂੰ ਟ੍ਰੇਸ ਕਰਕੇ ਤੇ ਇਸ ਵਾਰ ਦਾ ਤੋਂ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਈਏ ਉਹਨਾਂ ਚੋਂ ਇੱਕ ਜਤਨਦਰਾ ਹੈਗਾ ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰੇ ਏਰੀਏ ਦਾ ਇਹ ਤਿੰਨ ਬੰਦੇ ਆਨੇ 골ਡੀ ਢਿੱਲੋਂ ਜਿਹੜਾ ਯੂਐਸਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਰੋਦੀ ਦੀ ਕਾਲ ਕਰਾਈ ਸੀ ਤੇ ਇਸ ਵਰਤਾਰ ਨੂੰ ਡਰੇਸ ਕਰਨ ਦੇ ਨਾਲ ਹੀ ਦਿੱਤੇ ਵਪਾਰੀ ਕਮਿਊਨਿਟੀ ਚ ਬੜਾ ਵਧੀਆ ਮੈਸੇਜ ਗਿਆ ਤੇ ਦੂਜਾ ਗੈਂਗਸਟਰ ਅੰਸਰ ਨੂੰ ਬੜਾ ਸਖਤ ਮੈਸੇਜ ਗਿਆ ਹੈ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ ਚ ਕੋਈ ਇਹੋ ਜਿਹੀ ਐਕਸਪੋਰਸ਼ਨ ਵੀ ਹੈ ਫਰੋਦੀ ਦੀ ਕਾਲ ਕਰਕੇ ਫਰੋਦੀ ਵਸੂਲਣ ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਗੁੰਜਾਇਸ਼ ਨਹੀਂ ਹੈਗੀ ਐਕਸਪੋਰਸ਼ਨ ਕਾਲਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਸਟੈਂਡ ਹੈਗਾ ਕੋਈ ਵੀ ਐਕਸਪੋਰਸ਼ਨ ਕਾਲ ਆਊਗੀ ਅਸੀਂ ਉਹਨੂੰ ਟੈਕਨੀਕਲੀ ਟ੍ਰੇਸ ਵੀ ਕਰਾਂਗੇ ਉਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਪੋਰਸ਼ਨ ਕਾਲਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰਾਂ 'ਤੇ ਗਈ ਹੈ ਉਹਨਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ ਇਹਨਾਂ ਦੋਸ਼ੀਆਂ ਤੋਂ ਜਿਹੜਾ ਨਵਜੋਤ ਸਿੰਘ ਲਾਢੀ ਆ ਉਹਦੇ ਤੇ ਪਹਿਲਾਂ ਵੀ ਐਨਡੀਪੀਐਸ ਦੇ ਤੇਰਾਦਾ ਕਤਲ ਵਗੈਰਾ ਦੇ ਸ nghiêm ਤਰਾਮਾ ਦੇ ਮਾਮਲੇ ਦਰਜ ਨਹੀਂ ਤੇ ਅਸੀਂ ਹੋਰ ਵੀ ਜਿਹੜਾ ਅੱਗੇ ਇਹਨੂੰ ਐਕਸਪਲੋਰ ਕਰਨੇ ਆ ਇਨਵੈਸਟੀਗੇਟ ਕਰਨੇ ਆ ਕਿ ਗੋਲਡ ਰੀਡਰ ਨੂੰ ਗੈਂਗ ਨਾਲ ਸੰਬੰਧਿਤ ਹੋਰ ਵੀ ਕਿਹੜੇ ਗੁਰਗੇ ਆ ਜਿਹੜੇ ਇਸ ਏਰੀਆ ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਵੀ ਜਲਦੋਂ ਜਲਦ ਗ੍ਰਿਫਤਾਰ